ਤੁਸੀਂ ਪੈਟਰੋਲ, ਡੀਜ਼ਲ ਰੋਜ਼, ਰਸੋਈ ਗੈਸ ਰੋਜ਼ ਰੇਟ ਵਧਾ ਵਧਾ ਕੇ ਲੋਕਾਂ ਦੀ ਬੱਸ ਕਰਾਈ ਪਈ ਹੈ। ਔਰ ਮੈਂ ਸਮਝਦਾ ਵੀ ਲੋਕੀ ਉਹਨਾਂ ਦੀਆਂ ਮਜਬੂਰੀਆਂ ਇੰਨੀਆਂ, ਉਹਦੇ ਵਿੱਚੋਂ ਅੰਦੋਲਨ ਤੇ ਬਾਹਰ ਨਹੀਂ ਨਿਕਲ ਰਹੇ। ਇੰਨਾ ਫਸਾ ਦਿੱਤਾ ਆਮ ਆਦਮੀ ਨੂੰ ਮਹਿੰਗਾਈ ਨੇ, ਉਹ ਜੇ ਉਹ ਘਰੋਂ ਨਿਕਲਦਾ ਤਾਂ ਉਹਨੂੰ ਫਿਕਰ ਪੈ ਜਾਂਦਾ ਵੀ ਜਿਹੜਾ ਮੈਂ ਕਮਾਉਣਾ ਇਹ ਵੀ ਜਾਊ। ਲੋਕਾਂ ਦਾ ਜਿਉਣਾ ਔਖਾ ਹੋਇਆ। ਐਡਵਾਂਸ ਪੈਸੇ ਕੌਣ ਦੇ ਦੂਗਾ? ਜੇ ਇਹਨੂੰ ਬਹੁਤ ਬੁਖਾਰ ਚੜ੍ਹਿਆ bhagwant mann ਨੂੰ। ਮੇਰੀ ਸੁਜੈਸ਼ਨ ਹੈ ਉਹਨੂੰ ਵੀ ਜਿੰਨੇ ਸਰਕਾਰੀ ਦਫ਼ਤਰ ਨੇ, ਜਿੰਨੇ ਸਰਕਾਰੀ ਅਦਾਰੇ ਨੇ, ਉਹਨਾਂ 'ਚ 85,000 ਮੀਟਰ ਲੱਗ ਜਾਂਦਾ। ਕਿਉਂ ਲੋਕਾਂ ਨੂੰ ਵਕਤ ਪਾਇਆ? ਉਹਨਾਂ ਦਾ ਹੁਕਮ ਮੰਨੇ, ਜੇ ਉਹਨਾਂ ਨੂੰ ਡਰ ਲੱਗਦਾ ਮੰਨੇ, ਪਰ ਮੰਨ ਕੇ ਹੁਕਮ ਸਰਕਾਰੀ ਅਦਾਰਿਆਂ 'ਚ ਲਾ ਦੇ, 85,000 ਮੀਟਰ ਤਾਂ ਉੱਥੇ ਹੀ ਖਪ ਜਾਂਦਾ।
ਕੇਂਦਰ ਸਰਕਾਰ ਵੱਲੋਂ Prepaid Meter ਲਗਾਉਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਲਗਾਤਾਰ ਕਿਸਾਨ ਜਥੇਬੰਦੀਆਂ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰ ਰਹੀਆਂ ਨੇ। ਉੱਥੇ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਆਗੂ Balbir Singh Rajewal ਨੇ ਸੂਬਾ ਸਰਕਾਰ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। Rajewal ਨੇ ਕਿਹਾ ਹੈ ਕਿ ਜੇਕਰ bhagwant mann ਨੂੰ ਕੇਂਦਰ ਤੋਂ ਇੰਨਾ ਹੀ ਡਰ ਲੱਗਦਾ ਹੈ ਤਾਂ ਉਹ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ 'ਚ Prepaid Meter ਲਗਵਾਏ, ਜਿਸ ਨਾਲ ਕੇਂਦਰ ਦਾ ਟਾਰਗੇਟ ਪੂਰਾ ਹੋ ਜਾਊ।
ਇਹ ਇੱਕ ਅਲੱਗ ਇਸ਼ੂ ਹੈ। ਇਸ ਵਾਰੀ ਖਾਸ ਹਾਲਾਤ ਪੈਦਾ ਹੋਏ ਰੂਸ ਦੀ ਯੂਕਰੇਨ ਦੀ ਲੜਾਈ ਕਰਕੇ, ਔਰ ਵੱਡੇ ਐਕਸਪੋਰਟਰ ਨੇ ਉਹ ਕਣਕ ਦੇ, ਇਸ ਕਰਕੇ ਜਿਹੜੀ ਉਹਨਾਂ ਦੀ ਐਕਸਪੋਰਟ ਰੁਕ ਗਈ, ਉਹਦੀ ਵਜ੍ਹਾ ਕਰਕੇ ਇੰਟਰਨੈਸ਼ਨਲ ਮਾਰਕੀਟ 'ਚ ਰੇਟ ਗਏ ਵੱਧ ਬਹੁਤ। ਹਰੇਕ ਨੇ ਆਪੋ ਆਪਣੇ ਦੇਸ਼ ਦੀ ਫੂਡ ਸਿਕਿਉਰਿਟੀ ਦਾ ਫਿਕਰ ਕਰਨਾ, ਹਰੇਕ ਸਰਕਾਰ ਨੇ, ਉਹਨਾਂ ਨੇ ਐਡਵਾਂਸ ਪ੍ਰਬੰਧ ਕਰਕੇ ਰੱਖਣੇ ਹੁੰਦੇ ਆ। ਇਸ ਕਰਕੇ ਉਹ ਕਿਸੇ ਵੀ ਕੀਮਤ 'ਤੇ ਖਰੀਦ ਕੇ ਆਪਣੇ ਕੋਲ ਆਪਣੀ ਜਿਹੜੀ ਫੂਡ ਸਿਕਿਉਰਿਟੀ ਉਹਨੂੰ ਸਿਕਿਉਰ ਕਰਨਾ ਚਾਹੁੰਦੇ ਨੇ। ਉਹਦੇ ਨਾਲ ਰੇਟ ਵਧੇ ਨੇ, ਇਹਦਾ ਫਾਇਦਾ ਹੋ ਰਿਹਾ ਕਿਸਾਨਾਂ ਨੂੰ, ਚੰਗੀ ਗੱਲ ਹੈ।
ਇੱਕ ਦੂਸਰੀ ਗੱਲ ਜਿਹੜੀ ਆ, ਸੈਂਟਰ ਗਵਰਨਮੈਂਟ ਨੇ ਚਿੱਪ ਵਾਲੇ ਮੀਟਰ ਦੀ ਗੱਲ ਕਹੀ ਹੈ, ਚਿੱਪ ਵਾਲੇ ਮੀਟਰ ਲਗਾਉਣ ਦੀ ਗੱਲ ਕਹੀ ਸੈਂਟਰ ਗਵਰਨਮੈਂਟ ਨੇ, ਔਰ ਕਿਸਾਨ ਵਿਰੋਧ ਕਰ ਰਹੇ ਆ।
ਹਾਂਜੀ, ਉਹ ਇਹਨਾਂ ਨਹੀਂ, ਮੈਨੂੰ ਇੱਕ ਦੱਸਿਓ, ਮੋਟੀ ਜਿਹੀ ਗੱਲ ਹੈ, ਲੋਕਾਂ ਦੇ ਕੋਲ ਪੈਸੇ ਹੀ ਨਹੀਂ ਹੁਣ, ਲੋਕ ਤਾਂ ਵਿਰੋਧ ਕਰਦੇ ਨੇ।
ਦੱਸ ਦਈਏ ਕਿ ਬੀਤੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੀਆਂ 8 ਜਥੇਬੰਦੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ Prepaid Meter ਦੇ ਫੈਸਲੇ ਨੂੰ ਲੋਕ ਵਿਰੋਧੀ ਦੱਸਿਆ ਗਿਆ ਹੈ ਅਤੇ ਇਸ ਫੈਸਲੇ ਨੂੰ ਤੁਰੰਤ ਵਾਪਸ ਲੈਣ ਦੀ ਗੱਲ ਕੀਤੀ ਗਈ ਹੈ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਸਰਕਾਰ ਨੂੰ ਮੁੜ ਸੰਘਰਸ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਜਲੰਧਰ ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, D5 channel Punjabi.
ਹੋਵੇਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ, ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਜਲਦ ਆ ਰਿਹਾ ਹੈ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸਿਰਫ D5 channel Punjabi ਤੇ।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ।